ਕਿਵੇਂ ਲੱਗਦਾ canada 'ਚ ਬੈਠੇ ਆ ਹਨਾ, ਮਾਹੌਲ ਕਿਵੇਂ ਦਾ ਲੱਗਦਾ?
ਬਹੁਤ ਸੋਹਣਾ ਲੱਗਦਾ ਮਾਹੌਲ।
ਜਾਂ ਬੇਟੇ ਇੱਥੇ ਨੇ, ਉੱਥੇ ਬੁੜੀਆਂ ਨੇ ਕੀ ਕਰਨਾ?
ਤੇ ਵੀ ਇੱਕ ਸਾਰੇ ਲੋਕ ਪਿਆਰ ਨਾਲ ਬੋਲਦੇ, ਪਿਆਰ ਨਾਲ ਬਾਹਰ ਅੰਦਰ ਜੇ ਜਾਂਦੇ ਆ, ਸਾਰੇ ਆਪਣੇ ਭੈਣ ਭਰਾ ਸਾਰੇ ਦੂਰੋਂ ਹੋ ਕੇ ਬੁਲਾਉਂਦੇ। ਵੀ ਆਪਣੇ ਇੰਡੀਆ 'ਚ ਥੋੜ੍ਹਾ ਜਿਹਾ ਲੋਕ ਮਤਲਬ ਜੇ ਨਾਲ ਗੱਲ ਕਰਦੇ ਆ। ਹਰੇਕ ਬਾਹਰ ਬੁੜੀਆਂ ਜੀ ਇੱਕ ਦਿਨ ਨਹੀਂ ਪਾਰਕ 'ਚ ਜਾਈਦਾ, ਉਹਦੀ ਫੋਨ ਕਰ ਦਿੰਦੀਆਂ, ਅੱਜ ਆਏ ਨਹੀਂ ਤੁਸੀਂ, ਆਏ ਨਹੀਂ ਤੁਸੀਂ। ਪਹਿਲਾਂ ਛੋਟਾ ਜਿਹਾ ਮੁੰਡਾ 3 ਸਾਲਾਂ ਦਾ ਮੇਰਾ ਪੋਤਾ, ਉਹਨੇ ਜਿਹੜਾ ਹੈਗਾ ਗੋਰਾ ਕੋਈ ਆਉਂਦਾ ਉਹਨੂੰ ਤਾਂ ਹੈਲੋ ਹਾਈ ਕਹਿਣਾ ਉਹਨੇ, ਜਿਹੜਾ ਪੰਜਾਬੀ ਪੱਗ ਵਾਲਾ ਉਹਨੂੰ ਬਾਬਾ ਜੀ ਸਤਿ ਸ੍ਰੀ ਅਕਾਲ।
ਤੇ ਜਿਨ੍ਹਾਂ ਦੇ ਮਾਂ-ਬਾਪ ਨੇ ਹਲੇ ਆਉਣਾ ਪਰ ਉੱਧਰ ਬੈਠੇ ਡਰੀ ਜਾਂਦੇ ਨੇ, ਕੋਈ ਨਾ ਕੋਈ ਕਹਿ ਲਓ ਵੀ ਉਹਨਾਂ ਦੀਆਂ ਵੀ ਸਹੇਲੀਆਂ ਲਾ ਲਓ ਜਾਂ ਉਹਨਾਂ ਦੇ ਹਨਾ ਯਾਰ ਦੋਸਤ ਹੀ ਡਰਾਈ ਜਾਂਦੇ ਨੇ ਵੀ ਭਾਈ ਤੇਰਾ ਨਹੀਂ ਜੀ ਲੱਗਣਾ ਉੱਥੇ, ਬੁੜੇ ਬੁੜੀਆਂ ਨੂੰ ਤਾਂ ਉੱਥੇ ਬਹੁਤ ਔਖਾ ਹੈ, ਘਰ 'ਚ ਹੀ ਬੰਦ ਰਹਿਣਾ ਪੈਂਦਾ, ਉਹਨਾਂ ਨੂੰ ਕੀ ਕਹੋਗੇ? ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਬਹੁਤ ਤਿਆਰੀ ਕਰਕੇ ਬੈਠੇ ਹੋ ਤੁਸੀਂ ਤਾਂ।
ਨਹੀਂ ਤਿਆਰੀ ਫਿਰ ਕਦੇ ਕਦੇ ਬਾਹਰ ਨਿਕਲੀ ਦਾ ਵਾ, ਫਿਰ ਤਿਆਰੀ ਕਰਕੇ ਆਉਣਾ ਪੈਂਦਾ ਵੀ ਕਦੋਂ।
ਹਾਂ, ਅੱਛਾ, ਵਧੀਆ ਵਧੀਆ, ਕਿਉਂਕਿ ਜਦ ਧੁੱਪ ਨਿਕਲਦੀ ਕਹਿੰਦੇ ਤਿੱਖੀ ਬਹੁਤ ਹੈ ਇੱਥੇ ਹਨਾ।
ਬਹੁਤ ਤਿੱਖੀ ਹੈ ਜੀ, ਹਾਂਜੀ ਤਿੱਖੀ ਹੈ।
ਕਿਵੇਂ ਲੱਗਦਾ canada 'ਚ ਬੈਠੇ ਆ ਹਨਾ, ਮਾਹੌਲ ਕਿਵੇਂ ਦਾ ਲੱਗਦਾ?
ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ ਲੱਗਦਾ ਮਾਹੌਲ, ਘਾਹ ਹਰਾ ਹਰਾ ਤੇ ਬਾਹਰ ਮੌਸਮ ਕਿੰਨਾ ਸੋਹਣਾ ਠੰਡਾ।
ਹਾਂ ਹਾਂ,
ਹਾਂਜੀ ਬਹੁਤ ਵਧੀਆ, ਬਹੁਤ ਵਧੀਆ ਜੀ ਲੱਗਾ ਜੀ।
ਲੱਗਿਆ ਹੋਇਆ ਜੀ।
ਆਇਆ ਨੂੰ ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ,
ਅੱਛਾ, ਕਿੰਨੇ ਸਾਲ ਹੋ ਗਏ?
14 ਸਾਲ ਹੋ ਗਏ।
ਪਹਿਲਾਂ ਪਹਿਲਾਂ ਲੱਗਿਆ ਔਖਾ ਜਿਹਾ?
ਨਹੀਂ ਪਹਿਲਾਂ ਪਹਿਲਾਂ ਬਹੁਤ ਔਖਾ ਲੱਗਾ, ਹੁਣ ਵੀ ਮਨ ਤਾਂ ਇੰਡੀਆ ਨੂੰ ਹੀ ਲੋਚਦਾ ਵੀ ਇੰਡੀਆ ਜਾਈਏ।
ਅੱਛਾ, ਹਾਂ, ਪਰ ਹੁਣ ਸਾਰਾ ਕੁਝ ਜਿਵੇਂ ਪਰਿਵਾਰ ਹੀ ਇੱਥੇ ਆ ਹਨਾ।
ਹਾਂ ਸਾਰਾ ਇੱਥੇ ਹੀ ਆ, 7 ਸਾਲ ਹੋ ਗਏ ਹੁਣ ਨਹੀਂ ਗਏ, ਜਾਣਾ ਹੁਣ।
ਅੱਛਾ, ਪਿੱਛੋਂ ਕਿਹੜੇ ਇਲਾਕੇ ਤੋਂ?
ਲੁਧਿਆਣਾ।
ਲੁਧਿਆਣਾ।
ਹਾਂਜੀ
ਤੇ ਫਿਰ ਜਦੋਂ ਇਹੋ ਜਿਹਾ ਹਨਾ ਜਿਵੇਂ ਮਾਹੌਲ ਹੁੰਦਾ ਆ, ਉਸ ਵੇਲੇ ਤਾਂ ਲੱਗਦਾ ਹਨਾ ਵੀ ਯਾਰ ਵੀ ਠੀਕ ਆ ਹਨਾ, ਆਪਣੇ ਨੂੰ ਮਿਲੇ ਆ।
ਹਾਂਜੀ ਸਾਰੇ ਹੀ ਆ ਜਾਣੀ ਕਿ ਵੀ ਹਾਂਜੀ ਸਾਰੇ ਆਪਣੇ ਆ ਲੱਗਦੇ ਆ, ਵੀ ਸਾਰਾ ਪੰਜਾਬ ਹੀ ਇੱਥੇ ਆ ਗਿਆ, ਵੀ ਬਹੁਤ ਵਧੀਆ ਲੱਗਦਾ ਵਾ।
ਜਿਵੇਂ ਬੇਬੇ ਉਦਾਂ ਕਹਿ ਦਿੰਦੇ ਆ ਨਾ ਵੀ ਇੱਥੇ ਤਾਂ ਕਿਸੇ ਕੋਲੇ ਟਾਈਮ ਨਹੀਂ ਹੈਗਾ, ਪਰ ਹੁਣ ਜਿਵੇਂ ਅੱਜ ਇਕੱਠ ਦੇਖ ਰਹੇ ਹੋ ਹਨਾ, ਵੀ ਫਿਰ ਚੰਗਾ ਲੱਗਦਾ ਵੀ ਯਾਰ ਘੱਟੋ ਘੱਟ ਆਪਣੇ ਲੋਕ ਇਕੱਠੇ ਤਾਂ ਹੋ ਰਹੇ ਨੇ।
ਹਾਂਜੀ, ਬਹੁਤ ਵਧੀਆ ਬੇਟਾ।
ਹਾਂ
ਹਾਂ, ਵਧੀਆ ਲੱਗਦਾ, ਤਾਂ ਹੀ ਆਇਆ ਦੇਖਣ।
ਹਾਂ,
ਹਾਂਜੀ, ਹਾਂ, ਬਹੁਤ ਸੋਹਣਾ
ਪੂਰਾ ਜੀ ਲੱਗਿਆ ਹੋਇਆ।
ਆ। ਬਹੁਤ 20-22 ਸਾਲ ਹੋ ਗਏ ਆਇਆਂ ਨੂੰ।
ਹਾਂ, ਹੁਣ ਤੀਆਂ ਲੰਘ ਕੇ ਹਟੀਆਂ, ਤੁਸੀਂ ਵੀ ਇੱਥੇ ਕਰਿਆ ਕੋਈ ਪ੍ਰੋਗਰਾਮ?
ਆ ਗਏ ਸੀਗੇ।
ਅੱਛਾ,
ਹਾਂਜੀ, ਹਾਂ, ਉਹ ਸਾਰੇ ਜਾਂਦੇ ਆ ਜਿੱਥੇ ਹੁੰਦਾ ਪ੍ਰੋਗਰਾਮ।
ਯਾਨੀ ਤੁਹਾਨੂੰ ਕੀ ਚੰਗਾ ਲੱਗਿਆ ਇਹਨਾਂ ਮੁਲਕਾਂ ਦਾ ਕੀ ਚੰਗਾ ਲੱਗਦਾ ਸਭ ਤੋਂ ਵੱਧ?
ਇੱਥੇ ਸਾਨੂੰ ਮੁਲਕਾਂ ਦੇ ਚੰਗਾ ਲੱਗਦਾ ਵਾ ਵੀ ਇੱਕ ਤਾਂ ਬੱਚੇ ਕੋਲੇ ਆਪਦੇ, ਤੇ ਵੀ ਇੱਕ ਸਾਰੇ ਲੋਕ ਪਿਆਰ ਨਾਲ ਬੋਲਦੇ, ਪਿਆਰ ਨਾਲ ਬਾਹਰ ਅੰਦਰ ਜੇ ਜਾਂਦੇ ਆ, ਸਾਰੇ ਆਪਣੇ ਭੈਣ ਭਰਾ ਸਾਰੇ ਦੂਰੋਂ ਹੋ ਕੇ ਬੁਲਾਉਂਦੇ।
ਹਾਂ ਹਾਂ ਹੂੰ
ਵੀ ਆਪਣੇ ਇੰਡੀਆ 'ਚ ਥੋੜ੍ਹਾ ਜਿਹਾ ਲੋਕ ਮਤਲਬ ਜੇ ਨਾਲ ਗੱਲ ਕਰਦੇ ਆ, ਵੀ ਇੱਥੇ ਲੋਕ ਪਿਆਰ ਵਾਲਾ
ਹੂੰ
ਜਾਂ ਫੈਮਲੀਆਂ ਇੱਥੇ ਨੇ ਬੇਟਾ, ਤਾਂ ਹੀ ਇੱਥੇ ਰਹਿਣਾ ਬੁੜੀਆਂ ਨੇ ਵੀ,
ਦਿਖਾਉਂਦੇ ਆ।
ਹਾਂ
ਜਾਂ ਬੇਟੇ ਇੱਥੇ ਨੇ। ਹਾਂ, ਉੱਥੇ ਬੁੜੀਆਂ ਨੇ ਕੀ ਕਰਨਾ?
ਹਾਂ,
ਹਾਂ, ਬੇਟਿਆਂ ਨਾਲ ਹੈ, ਫੈਮਿਲੀ ਨਾਲ।
ਹਾਂਜੀ, ਵਧੀਆ ਲੱਗਦਾ।
ਇੱਥੇ ਫਿਰ ਸੋਹਣਾ ਲੰਘੀ ਜਾਂਦਾ ਟਾਈਮ, ਜਿਵੇਂ ਇਕੱਠੇ ਹੋ ਲੈਂਦੇ ਹੋ ਆਂਢ ਗੁਆਂਢ ਚ?
ਹਾਂ, ਹਾਂਜੀ, ਵਧੀਆ।
ਹੈਂ?
ਹਾਂ, ਕੋਲ ਕੋਲ ਸਾਨੂੰ।
ਹਾਂਜੀ।
ਸਾਰੇ ਜਾਈਦਾ, ਆਂਢ ਗੁਆਂਢ ਬਹੁਤ ਵੱਡਾ ਸਾਡਾ ਪਰਿਵਾਰ ਬਣਿਆ ਹੋਇਆ ਹੁਣ ਤਾਂ।
ਹਾਂ
ਵਿਆਹਿਆਂ ਨੂੰ ਟਾਈਮ ਹੋ ਗਿਆ ਨਾ ਵਾਹਵਾ।
ਹਾਂ
ਹਰੇਕ ਬਾਹਰ ਬੁੜੀਆਂ ਜੀ ਇੱਕ ਦਿਨ ਨੀ ਪਾਰਕ 'ਚ ਜਾਈਦਾ, ਉਹਦੀ ਫੋਨ ਕਰਦੀਆਂ, ਅੱਜ ਆਏ ਨੀ ਤੁਸੀਂ, ਆਏ ਨੀ ਤੁਸੀਂ।
ਹਾਂ।
ਬਹੁਤ ਜੀਅ ਲੱਗਦਾ ਵਾ ਬਾਹਰ ਤਾਂ।
ਨਹੀਂ, ਬਹੁਤ ਹਨਾ ਰੌਣਕ ਬਹੁਤ ਹੈ ਇੱਥੇ, ਜਿੱਧਰ ਨੂੰ ਵੀ ਦੇਖ ਰਹੇ ਆ ਇਸ ਵੇਲੇ।
ਆ ਪਾਰਕਾਂ 'ਚ ਜਾਵੇ ਨੇ ਸਾਰੀਆਂ ਬੁੜੀਆਂ, ਉੱਥੇ ਇਕੱਠੀਆਂ ਹੋ ਕੇ ਗੱਲਾਂ ਮਾਰੀ ਦੀਆਂ ਨੇ ਖੂਬ।
ਬਹੁਤ। ਕੰਮਾਂ ਵਾਲੇ ਕੰਮਾਂ ਤੇ ਜਾਣਾ ਹੁੰਦਾ, ਆਪਾਂ ਤਾਂ ਫਿਰ ਅਕਸਰ ਆਪਦੇ ਆਂਢ ਗੁਆਂਢ ਨਾਲ ਹੀ, ਸਹੇਲੀਆਂ ਨਾਲ ਹੀ ਟਾਈਮ ਪਾਸ ਕਰਨਾ ਹੁੰਦਾ, ਜਾਂ ਬੱਚੇ ਆ, ਬੱਚਿਆਂ ਦਾ ਟਾਈਮ ਪਾਸ ਕਰਨਾ ਹੁੰਦਾ ਵਾ, ਛੋਟੇ ਆ ਜਿਹੜੇ ਪੋਤੇ ਪੋਤੀਆਂ, ਉਹਨਾਂ ਨਾਲ ਕਰਨਾ ਹੁੰਦਾ।
ਹਾਂ ਹਾਂ ਹਾਂ।
ਹੁਣ ਛੁੱਟੀਆਂ ਕਰਕੇ ਹੁਣ ਤਾਂ ਬਾਹਲਾ ਸੀਗਾ, ਹੁਣ ਚਲੇ ਜਾਣਗੇ ਫਿਰ ਸਹੇਲੀਆਂ ਕੋਲੇ।
ਬਰਫ਼ ਚ ਕਹਿੰਦੇ ਔਖਾ ਹੋਊ ਥੋੜਾ ਜਿਹਾ ਚਿਰ ਹੈ।
ਬੱਚਿਆਂ ਦਾ ਤਾਂ ਫਿਰ ਹੈ ਤਾਂ ਔਖਾ, ਪਰ ਮੈਨੂੰ ਤਾਂ ਨਹੀਂ ਔਖਾ ਲੱਗਦਾ। ਮੇਰੇ ਤਾਂ ਤਿੰਨ ਬੱਚੇ ਆ, ਤਿੰਨੇ ਵਧੀਆ ਕਰਦੇ ਆ ਪੂਰਾ ਰਿਸਪੈਕਟ ਪੂਰੀ ਕਰਦੇ ਆ।
ਅੱਛਾ ਜੀ।
ਆ ਛੋਟੇ ਛੋਟੇ ਆ, ਬਾਹਲੇ ਵੱਡੇ ਨਹੀਂ ਹੈਗੇ।
ਹਾਂ।
ਤੇ ਮੈਂ ਆਪਦੀ ਮਾਂ ਨਾਲ ਦਾ ਨਹੀਂ ਇੰਨਾ ਕਰਦੇ ਜਿੰਨਾ ਮੇਰਾ ਕਰਦੇ ਆ। ਮੇਰੇ ਨਾਲ ਹੀ ਸੌਣਾ ਉਹਨਾਂ ਨੇ, ਮੇਰੇ ਨਾਲ ਹੀ ਰਹਿਣਾ ਉਹਨਾਂ ਨੇ।
ਤੇ ਜਿਨ੍ਹਾਂ ਦੇ ਮਾਂ-ਬਾਪ ਨੇ ਹਲੇ ਆਉਣਾ, ਪਰ ਉੱਧਰ ਬੈਠੇ ਡਰੀ ਜਾਂਦੇ ਨੇ, ਕੋਈ ਨਾ ਕੋਈ ਕਹਿ ਲਓ ਵੀ ਉਹਨਾਂ ਦੀਆਂ ਵੀ ਸਹੇਲੀਆਂ ਲਾ ਲਓ ਜਾਂ ਉਹਨਾਂ ਦੇ ਹਨਾ ਯਾਰ ਦੋਸਤ ਹੀ ਡਰਾਈ ਜਾਂਦੇ ਨੇ ਵੀ ਭਾਈ ਤੇਰਾ ਨਹੀਂ ਜੀ ਲੱਗਣਾ ਉੱਥੇ, ਬੁੜੇ ਬੁੜੀਆਂ ਨੂੰ ਤਾਂ ਉੱਥੇ ਬਹੁਤ ਔਖਾ ਹੈ, ਘਰ 'ਚ ਹੀ ਬੰਦ ਰਹਿਣਾ ਪੈਂਦਾ।
ਹਾਂਜੀ ਹਾਂਜੀ।
ਉਹਨਾਂ ਨੂੰ ਕੀ ਕਹੋਗੇ?
ਨਹੀਂ ਜੀ, ਉਹ ਤਾਂ ਬਹੁਤ ਆਪਦੇ ਬੱਚਿਆਂ ਨੂੰ ਕਿਵੇਂ ਸਾਂਭ, ਆਪਦੇ ਬੱਚੇ ਚੱਕਣ ਦਾ ਤਾਂ ਟਾਈਮ ਨਹੀਂ ਸੀਗਾ, ਹੁਣ ਪੋਤੇ ਪੋਤੀਆਂ ਨੂੰ ਘਲਾਉਣ ਦਾ ਟਾਈਮ ਮਿਲ ਗਿਆ ਵੀ ਹੁਣ ਤਾਂ ਆਪਾਂ ਨੂੰ ਘਲਾਉਣੇ ਚਾਹੀਦੇ ਆ। ਪਿਆਰ ਬੱਚੇ ਨਾਲ ਜੇ ਆਪਾਂ ਕਰਾਂਗੇ ਤਾਂ ਫੇਰ ਹੀ ਬੱਚਾ ਕਰਦਾ।
ਹਾਂ
ਹਾਂ, ਸਾਡੇ ਤਾਂ ਬੱਚੇ ਜਿਵੇਂ ਬੈਂਚਾਂ ਪਰੇ ਹੋ ਜਾ, ਉਹਦੀ ਹਾਕਾਂ ਮਾਰਦੇ ਹੈ, ਬੀਬੀ ਕਿੱਥੇ ਆ, ਬੀਬੀ ਕਿੱਥੇ ਆ, ਐਂ ਕਰਦੇ ਰਹਿੰਦੇ ਆ। ਹਾਂਜੀ, ਉਹਦੀ ਮਾਂ ਨੂੰ ਨਹੀਂ ਪਤਾ ਕਿੱਥੇ ਬੱਚੇ ਆ, ਪਿਓ ਨੂੰ ਨਹੀਂ ਪਤਾ। ਜੇ ਜਿਹਦੇ ਛੁੱਟੀ ਹੁੰਦੀ ਆ ਉਦੋਂ ਉਹਨਾਂ ਨੂੰ ਕਰੂਗਾ, ਹਾਏ ਤੂੰ ਤਾਂ ਮੇਰਾ ਸਿਰ ਖਾ ਗਏ। ਮੈਂ ਕਹੂੰ ਜਿਹੜੀ ਮੈਂ ਰਹਿੰਦੀ ਆ, ਮੇਰਾ ਤਾਂ ਸਿਰ ਖਾਧਾ ਨਹੀਂ ਹਾਲੇ ਤੱਕ ਇਹਨਾਂ ਨੇ।
ਹਾਂ। ਪਰ ਇੱਕ ਗੱਲ ਜ਼ਰੂਰ ਕਹਿੰਦੇ ਆ ਇੱਥੇ, ਕਹਿੰਦੇ ਜੇ ਬੱਚਿਆਂ ਦਾ ਫਿਊਚਰ ਕਹਿ ਲਓ ਵੀ ਪੰਜਾਬੀ ਨਾਲ ਜੋੜ ਕੇ ਰੱਖਣਾ ਨਾ, ਤਾਂ ਦਾਦਾ ਦਾਦੀ ਦਾ ਸਭ ਤੋਂ ਵੱਡਾ ਰੋਲ ਹੈ ਇੱਥੇ ਆਹ ਮੁਲਕਾਂ 'ਚ।
ਸਾਡੇ ਡਾਕਟਰ ਜਿਹੜਾ ਸਾਡਾ ਫੈਮਿਲੀ ਡਾਕਟਰ ਆ, ਉਹ ਕਹੂਗਾ ਤੁਸੀਂ ਪਿਓਰ ਪੰਜਾਬੀ ਬੱਚਿਆਂ ਨੂੰ ਕਹੂਗਾ ਤੁਸੀਂ ਬੋਲਦੇ ਆ।
ਹਾਂ
ਤੇ ਮੈਂ ਕਹੂੰਗੀ ਜਦੋਂ ਮੈਂ ਘਰੇ ਸਾਰੀ ਦਿਹਾੜੀ ਪੰਜਾਬੀ ਬੋਲਦੀ, ਮੇਰੇ ਨਾਲ ਮੇਰੇ ਪੋਤੇ ਪੋਤੀਆਂ ਨੇ ਪੰਜਾਬੀ ਕੋਈ ਬੋਲਣੀ ਹੈ।
ਹਾਂ
ਵੀ ਐਂ ਕਰਕੇ ਬਹੁਤ ਪੰਜਾਬੀ ਬੱਚੇ ਸਾਡੇ ਬੋਲਦੇ ਆ। ਬਾਹਰ ਵੀ ਜਿਹੜਾ ਕੋਈ ਆਉਂਦਾ ਸਤਿ ਸ੍ਰੀ ਅਕਾਲ, ਪਹਿਲਾਂ ਛੋਟਾ ਜਿਹਾ ਮੁੰਡਾ 3 ਸਾਲਾਂ ਦਾ ਮੇਰਾ ਪੋਤਾ, ਉਹਨੇ ਜਿਹੜਾ ਹੈਗਾ ਗੋਰਾ ਕੋਈ ਆਉਂਦਾ ਉਹਨੂੰ ਤਾਂ ਹੈਲੋ ਹਾਈ ਕਹਿਣਾ ਉਹਨੇ, ਜਿਹੜਾ ਪੰਜਾਬੀ ਪੱਗ ਵਾਲਾ ਉਹਨੂੰ ਬਾਬਾ ਜੀ ਸਤਿ ਸ੍ਰੀ ਅਕਾਲ, ਉਹਨੂੰ ਐਂ ਬੋਲਣਾ।
ਹਾਂ ਹਾਂ।
ਹਾਂ, ਫਿਰ ਆਪ ਹੀ ਬੱਚੇ ਸਿੱਖ ਜਾਂਦੇ।
ਨਹੀਂ, ਬੜਾ ਚੰਗਾ ਲੱਗਿਆ ਬਈ ਗੱਲ ਕਰਕੇ ਨਾ। ਕਰੋ ਇੰਜੋਏ ਤੁਸੀਂ ਮੇਲਾ।
ਕੋਈ ਨਹੀਂ।